ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਆਪਾਂ ਬੂਰੀ ਕੱਟੀ ਦਿਖਾਉਣੀ ਆ। ਸੋ ਚਾਹਵਾਨ ਵੀਰ ਜਿਹੜਾ ਖਰੀਦਣਾ ਚਾਹੁੰਦੇ ਹੋਣ, ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਹੋ। ਨੰਬਰ ਜਿਹੜੇ ਹੈਗੇ ਦੋਸਤੋ, ਬਿਲਕੁਲ ਵੀਡੀਓ ਸਕਰੀਨ ਦੇ ਬਿਲਕੁਲ ਨੀਚੇ ਵਾਲੇ ਪਾਸੇ ਤੇ ਨੰਬਰ ਆਪਾਂ ਚੱਲਦੇ ਕਰ ਦਿੰਦੇ ਆ, ਨੰਬਰਾਂ ਤੇ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਏਰੀਆ ਪਿੰਡ ਮੌਜਗੜ੍ਹ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ ਹੈਗਾ। ਮਖੂ ਤੋਂ 3 ਕਿਲੋਮੀਟਰ ਦੀ ਦੂਰੀ ਤੇ ਅੰਮ੍ਰਿਤਸਰ ਰੋਡ ਦੇ ਉੱਪਰ ਦੋਸਤੋ ਪਿੰਡ ਹੈਗਾ ਮੌਜਗੜ੍ਹ। ਸੋ ਚਾਹਵਾਨ ਵੀਰ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਕੱਟੀ ਤਕਰੀਬਨ ਦੋਸਤੋ 1 ਸਾਲ ਦੀ ਉਮਰ ਹੈਗੀ ਇਸ ਕੱਟੀ ਦੀ। ਬੂਰੀ ਗੋਲਡਨ ਜਿਹੜੀ ਇਹ ਕੱਟੀ ਆ, ਲਾਲ ਬੂਰੀ ਦੋਸਤੋ ਕੱਟੀ ਆ। ਤੇ ਥਣ ਹਵਾਨਾ ਜਿਹੜਾ ਹੈਗਾ ਦੋਸਤੋ, ਥਣੀਆਂ ਥੁਣੀਆਂ ਬਹੁਤ ਜ਼ਿਆਦੀਆਂ ਸੋਹਣੀਆਂ ਨੇ। ਬੱਟ ਬੁੱਟ ਅੱਜ ਹੀ ਤੁਸੀਂ ਵੇਖੋਗੇ ਬਹੁਤ ਜ਼ਿਆਦਾ ਪੈ ਰਿਹਾ, ਝੋਲੀ ਬਹੁਤ ਖੂਬਸੂਰਤ ਆ। ਤੇ ਬੁੱਕਾਂ ਦੇ ਬੁੱਕ ਜਿਹੜੀ ਆ ਝੋਲੀ ਦੋਸਤੋ ਤੁਹਾਡੇ ਸਾਹਮਣੇ ਆ। ਤੇ ਕੱਟੀ ਦੀ ਮਾਰਕਿੰਗ ਜਿਹੜੀ ਹੈਗੀ ਆ ਬਹੁਤ ਵਧੀਆ, ਕਿਉਂਕਿ ਮਦਰ ਇਸ ਦੀ ਨੀਲੀ ਰਾਵੀ ਦੇ ਵਿੱਚ ਸੀਗੀ ਤੇ 14 ਕੁ ਲੀਟਰ ਇਸ ਦੀ ਮਦਰ ਦਾ ਮਿਲਕ ਰਿਹਾ। ਤਕਰੀਬਨ ਇਸ ਦੀ ਮਾਰਕਿੰਗ ਵੀ ਜਿਹੜੀ ਹੈਗੀ ਹੈ, ਚਾਰੇ ਪੈਰਾਂ ਤੇ ਵਾਈਟ ਨਿਸ਼ਾਨ, ਸੂਹ ਦੇ ਉੱਪਰ ਨਿਸ਼ਾਨ ਜਿਹੜਾ ਹੈਗਾ ਦੋਸਤੋ ਮਿਲ ਜੇਗਾ। ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਸੂਹ ਦੇ ਉੱਪਰ ਨਿਸ਼ਾਨ ਵੀ ਅਧੂਰਾ ਹੁੰਦਾ ਹੈ ਤਕਰੀਬਨ ਪਸ਼ੂਆਂ ਦੇ, ਕਈਆਂ ਦੇ ਬਹੁਤ ਘੱਟ ਆਉਂਦਾ। ਤਕਰੀਬਨ ਨਿਸ਼ਾਨ ਜਿਹੜੇ ਇਸ ਦੇ ਪ੍ਰੋਪਰ ਲੱਗੇ ਆ। ਝੋਲੀ ਤੁਸੀਂ ਵੇਖੋਗੇ, ਥਣੀਆਂ ਵੇਖੋਗੇ ਤੇ ਬਹੁਤ ਬਾਕਮਾਲ ਥਣੀਆਂ ਨੇ। ਬਿਲਕੁਲ ਚੰਗੀ ਦੂਰੀ ਹੈਗੀ ਆ, ਅੰਤਰ ਜਿਹੜਾ ਗੈਪ ਆ, ਡਿਫਰੈਂਸ ਆ, ਬਹੁਤ ਵਧੀਆ ਹੈਗਾ। ਤੇ ਝੋਟੀ ਜਦੋਂ ਬਣੀ ਦੋਸਤੋ ਤੇ ਹਵਾਨਾ ਬਹੁਤ ਕਾਬਲੇ ਤਾਰੀਫ ਬਣਾਏਗੀ, ਕਿਉਂਕਿ ਮਦਰ ਦੀ ਮਿਲਕਿੰਗ ਚੰਗੀ ਸੀਗੀ। ਤੇ ਜਿੱਥੋਂ ਤੱਕ ਮੈਂ ਦੇਖਿਆ ਇਸ ਦੀ ਮਦਰ ਤਕਰੀਬਨ ਬੂਰੀ ਨੀਲੀ ਰਾਵੀ ਦੇ ਵਿੱਚ ਸੀ। ਤੇ ਇਸ ਕੱਟੀ ਦੀ ਜਿਹੜੀਆਂ ਅੱਖਾਂ ਦੋਸਤੋ ਉਹ ਬਲੈਕ ਨੇ। ਬਾਕੀ ਓਵਰਆਲ ਜਿਹੜੀ ਮਾਰਕਿੰਗ ਆ, ਤਕਰੀਬਨ ਚਾਰੇ ਪੈਰਾਂ ਦੇ ਨਿਸ਼ਾਨ, ਸ਼ੂਹ ਦੇ ਨਿਸ਼ਾਨ ਪੂਰੀ ਹੈਗੀ ਆ। ਤੇ ਬੱਟ ਬੁੱਟ ਤੁਸੀਂ ਵੇਖੋ, ਹੁਣ ਤਕਰੀਬਨ ਥੱਬਿਆਂ ਦੇ ਥੱਬੇ ਜਿਹੜੇ ਦੋਸਤੋ ਝੋਲੀ ਜਿਹੜੀ ਹੱਥ ਦੇ ਵਿੱਚ ਆ ਜਾਂਦੀ ਆ। ਤੇ ਬਾਕੀ ਸਿੰਗ, ਫੇਸ ਦੀ ਕੁਆਲਿਟੀ ਓਵਰਆਲ ਜਿਹੜੀ ਕੱਟੀ ਬਹੁਤ ਖੂਬਸੂਰਤ ਆ। ਬਿਲਕੁਲ ਪਤਲਾ ਜਿਹਾ ਫੇਸ ਆ, ਬਿਲਕੁਲ ਠੋਡੀ ਤੇ ਜਿਹੜਾ ਨਿਸ਼ਾਨ ਹੈਗਾ, ਮੱਥਾ ਬੱਲਾ ਤੇ ਸਿੰਗਾਂ ਦੀ ਬਣਤਰ ਬਿਲਕੁਲ ਛੋਟਾ ਬਰੀਕ ਜਿਹਾ ਸਿੰਗ ਆ ਤੇ ਅਰਾਊਂਡ ਸ਼ੇਪ ਦੇ ਵਿੱਚ ਆ, ਨਿੱਕਾ ਜਿਹਾ ਸਿੰਗ ਬਣਾ ਕੇ ਤਿਆਰ ਕਰਨਾ ਇਸ ਕੱਟੀ ਨੇ। ਤੇ ਚਾਹਵਾਨ ਵੀਰ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਬਹੁਤੇ ਟਾਈਮ ਤੋਂ ਵੀਰਾਂ ਦੀ ਡਿਮਾਂਡ ਸੀਗੀ ਵੀ ਕੱਟੀ ਜਿਹੜੀ ਬੂਰੀ ਚਾਹੀਦੀ ਆ, ਤਕਰੀਬਨ ਲਾਲ ਬੂਰੀ ਕੱਟੀ ਆ ਦੋਸਤੋ। ਚਾਹਵਾਨ ਵੀਰ ਜਿਹੜੇ ਖਰੀਦਣਾ ਚਾਹੁੰਦੇ ਹੋਣ, ਤੁਸੀਂ ਵਿਸ਼ੇਸ਼ ਤੌਰ ਤੇ ਖਰੀਦ ਸਕਦੇ ਜੇ। ਬਾਕੀ ਦੋਸਤੋ ਜਿਹੜਾ ਮੁੱਲ ਹੈਗਾ, ਖਾਸ ਤੌਰ ਤੇ ਜਿਹੜੇ ਵੀਰ ਨੇ ਖਰੀਦਣੀ ਹੋਈ ਤੁਸੀਂ ਕੰਟੈਕਟ ਕਰਕੇ ਪੁੱਛ ਸਕਦੇ ਹੋ। ਬਿਲਕੁਲ ਸ਼ੌਕੀਨ ਕੱਟੀ ਆ ਦੋਸਤੋ। ਸ਼ੌਕੀਨ ਵੀਰ ਅੱਗੇ ਜਿਸ ਨੇ ਅੱਗੇ ਖਾਸ ਤੌਰ ਤੇ ਸਾਂਭ ਸੰਭਾਲ ਕਰਨੀ ਹੋਵੇ, ਪਸ਼ੂ ਸਾਂਭਣ ਦਾ ਅੱਗੇ ਸ਼ੌਂਕ ਰੱਖਦਾ ਹੋਵੇ, ਬੂਰੀ ਕੱਟੀ ਲੱਭਦਾ ਪਿਆ ਹੋਵੇ, ਤੁਸੀਂ ਜ਼ਰੂਰ ਜਿਹੜੀ ਵੀਰ ਜੀ ਵਿਜ਼ਿਟ ਕਰਕੇ ਇਹ ਕੱਟੀ ਖਰੀਦ ਸਕਦੇ ਹੋ। ਬਿਲਕੁਲ ਵਿਕਾਊ ਆ। ਸੋ ਚਾਹਵਾਨ ਵੀਰ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।